Guys, welcome back to my vlog. ਉਮੀਦ ਕਰਦਾ ਜੀ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਮਨਰੂਪ ਦੇ ਟਾਈਮ ਸਿਰ ਉੱਠ ਗਏ ਆ ਤੇ ਮਨਰੂਪ ਤਿਆਰ ਹੋ ਕੇ ਚੱਲਿਆ ਸਕੂਲ। ਵੇਖੋ ਜੀ, ਤਿਆਰ ਹੋ ਰਿਹਾ ਏ। ਤੇ ਸਵੇਰੇ ਸਵੇਰੇ ਮਨਰੂਪ ਨੇ ਲੈ ਲਈ ਹੈ ਥੋੜੀ ਜਿਹੀ ਡੋਜ਼ ਤੇ ਆਪਾਂ ਨੂੰ ਵੀ ਮਿਲ ਗਈ ਹੈ ਸਾਥ ਮੇ।
ਗਾਇਜ਼ ਨੂੰ ਰੋਲ ਵਿਖਾਇਆ।
ਰੋਲ ਕਿਹੜਾ?
ਜਿਹੜਾ ਲੱਗਾ।
ਜਿਹੜਾ ਤੂੰ ਰਾਤੀ ਕ- ਕੀਤਾ ਸੀ ਕਮਲ ਮਾਰਿਆ ਹੈ।
ਮੇਰੀ ਚੁੰਨੀ ਨਹੀਂ ਸੰਭਾਲੀ।
ਕਿਉਂ ਪਾਇਆ, ਕਿਉਂ ਪਾਇਆ ਕੋਟ, ਕਿਉਂ ਪਾਇਆ?
ਕਿਉਂਕਿ ਸਕੂਲ ਤੇ ਲੱਗਾ ਤਾਂ ਪਾਇਆ।
ਮਾਸਟਰ ਮਨ ਨਾ ਨਾ ਕਿ ਮਾਸਟਰ ਮਨਰੂਪ ਸਿੰਘ ਨੇ ਕੋਟ ਕੀ ਨੀਲਾ ਕੋਟ ਐਵੇਂ ਨਹੀਂ ਪਾਇਆ।
ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਇਹ ਵੀ ਨਹੀਂ ਪਾਇਆ।
ਕਾਲਾ ਨਹੀਂ, ਉਹ ਨੀਲਾ ਹੀ ਆ। ਭੋਲੀ ਦੇ ਉੱਠਣ ਦੀ ਦੇਰ ਆ ਤੇ ਫੋਨ ਇਹਨੇ ਹੱਥ 'ਚ ਫੜ ਲੈਣਾ ਤੇ ਐਂ ਹੀ ਬੈਠਾ ਰਹਿੰਦਾ। ਬਟ ਇਹਦੇ ਇੱਕ ਮੂਡ ਦੀ ਵੀ ਗੱਲ ਆ, ਇਹਦੀ ਮਰਜ਼ੀ ਹੈ ਕਿ ਇਹਨੇ ਵੇਖਣਾ ਕੀ ਆ। ਕਦੀ ਕਈ ਕਈ ਵਾਰ ਤੇ ਬਾਬਾ ਲਾ ਲੈਂਦਾ ਵਾ ਤੇ ਕਈ ਵਾਰ ਆ ਕਾਰਟੂਨ ਜੇ ਲਾ ਕੇ ਵੇਂਹਦਾ ਰਹਿੰਦਾ। ਕਈ ਵਾਰੀ ਤੇ ਪਾਠ ਕਰਨ ਲੱਗ ਪੈਂਦਾ ਵਾ ਤੇ ਕਈ ਵਾਰੀ ਇਹ ਨੱਚਣ ਟੱਪਣ ਲੱਗ ਪੈਂਦਾ। ਉਹ ਸੁੱਟਿਆ ਆ ਤੇਰੀ ਵਾਲੀ ਹੋਈ ਤੇ ਦੂਜਾ ਹੀ ਐ ਐ ਐ ਐ ਤੇ ਦੂਜਾ ਹੀ। ਅੱਜ ਆਪਾਂ ਬ੍ਰੇਕਫਾਸਟ ਦੇ ਵਿੱਚ ਰੋਟੀ ਪਰਾਂਠੇ ਨਹੀਂ ਖਾਣੇ, ਆਪਾਂ ਲੱਗੇ ਫਰੂਟ ਖਾਣ। ਖਾ ਕੇ ਫਰੂਟ ਤੇ ਆਪਾਂ ਫਿਰ ਨਿਕਲਦੇ ਹਾਂ ਅੱਜ ਕੰਮ ਨੂੰ। ਤੇ ਅੱਜ ਮੈਂ ਟਰਬਨ ਵੀ ਨਹੀਂ ਬੰਨੀ, ਮੇਰਾ ਦਿਲ ਕਰਦਾ ਮੈਂ ਦਸਤਾਰ ਹੀ ਚਲੋ ਬੰਨ ਲੈਣਾ। ਸਹੀ।
ਆਪੇ ਖਾ ਲੈਣਾ ਹੀ ਇੰਨਾ ਸੋਹਣਾ, ਤੈਨੂੰ ਨਜ਼ਰ ਨੁਜ਼ਰ ਵਾਕਈ ਲੱਗਦੀ ਹੈ। ਚੱਲ ਪੂਰਾ ਜਾਣ ਦੇ, ਜਾਣ ਦੇ, ਜਾਣ ਦੇ। ਇਧਰ ਦੇਖੋ Mama ਵੱਲ।
ਕਹਿੰਦੇ ਮੁੰਡਾ ਕੁੜੀ ਨਾਲੋਂ ਸੋਹਣਾ ਤੇ ਕੁੜੀ ਮੁੰਡੇ ਨਾਲੋਂ ਸੋਹਣੀ। ਲੋਕਾਂ ਦਾ ਵਾਪਸ ਆਉਣ ਦਾ ਟਾਈਮ ਹੋ ਗਿਆ ਤੇ ਸਾਡਾ ਅਜੇ ਜਾਣ ਦਾ ਵੀ ਨਹੀਂ ਹੋਇਆ। ਮੈਂ ਕਰਦਾ ਦਿਸ਼ੂ। ਆਹ ਆਹ ਇੱਧਰ ਮੂੰਹ ਚੁੱਕਿਆ ਪਾਪਾ। ਓਏ ਗੁੰਨੂ, ਚੱਲ ਬਹਿ।
ਅਜਾ ਬੇਗਾ ਮੰਮੀ।
ਹੁਣ ਹੁਣ ਸੱਚੀ ਸਮਝ ਇਹ ਨਹੀਂ ਆਉਂਦੀ, ਲੋਕਾਂ ਦੇ ਘਰ ਦੇ ਕਹਿੰਦੇ ਕਿ ਚੱਲ ਮੁੰਡਿਆ ਉੱਠ, ਕੰਮ ਤੇ ਜਾ, ਕੰਮ ਤੇ ਜਾ। ਤੇ ਮੈਂ ਜਦੋਂ ਕੰਮ ਤੇ ਜਾਣ ਲੱਗਦਾ, ਮੈਨੂੰ ਉਦੋਂ ਕਹਿਣਗੇ ਹੁਣ ਤੂੰ ਕੰਮ ਤੇ ਚੱਲਿਆ, ਬਹਿ ਜਾ ਗਾਂਹ, ਚਾਹ ਪੀ ਲਾ। ਹੁਣ ਤੇ ਰੋਟੀ ਦਾ ਟਾਈਮ ਹੋਇਆ, ਰੋਟੀ ਖਾ ਲਈ, ਰੋਟੀ ਖਾ ਲਈ, ਬਹਿ ਜਾ ਹੁਣ ਸੌਂਦੇ ਆ ਘੜੀ ਹੈਂ। ਤੇ ਜੇ ਸੌਣ ਦਾ ਮੂਡ ਬਣ ਗਿਆ, ਉਹ ਚਲੋ ਆਪਾਂ ਵੀ ਥੋੜੇ ਢੀਠ ਹੋ ਜਾਂਦੇ ਆ ਤੇ ਸੌਂ ਕੇ ਉੱਠੇ, ਚਲ ਹੁਣ ਮੈਂ ਚੱਲਿਆ ਕੰਮ ਤੇ। ਹੁਣ ਅੱਧੀ ਰਾਤ ਹੋਈ, ਹੁਣ ਤੂੰ ਕੰਮ ਤੇ ਜਾਣਾ, ਹੁਣ ਨਹੀਂ ਕੰਮ ਤੇ ਜਾਣਾ, ਬਹਿ ਹੁਣ, ਸਵੇਰ ਦਾ ਤੂੰ ਕੰਮ ਤੇ ਨਹੀਂ ਗਿਆ।
ਹੈਂ, ਹੁਣ ਵੀ ਮੈਂ ਤਿਆਰ ਸ਼ਿਆਰ ਹੋ ਕੇ ਚੱਲਿਆ ਸੀ ਤੇ ਗਾੜੀ ਗੇਟ 'ਚ ਇਧਰੋਂ ਮੈਂ ਗੇਟ ਟੱਪਿਆ ਤੇ ਉਧਰੋਂ ਭਾਜੀ ਆ ਗਏ। ਨਾਲ ਹੀ ਭਾਜੀ ਬਾਂਹ ਫੜ ਕੇ ਅੰਦਰ ਲੈ ਆਏ, ਚਲ ਆ ਭਰਾ ਸਮੋਸੇ ਖਾਣੇ ਆ। ਮੈਂ ਭਰਾ ਤੁਸੀਂ ਮਾੜੀ ਕਰਦੇ ਜੀ। ਉਹ ਵੇਖ ਟਿੱਡੂ ਆਹ ਪਿਆ ਜੀ। ਲਿਫਾਫਾ ਰੱਖਣ ਵਾਸਤੇ ਕਿਤੇ ਜਗ੍ਹਾ ਨਹੀਂ ਮਿਲੀ ਤੇ ਆਪਾਂ ਇੱਥੇ ਟੰਗਤਾ। ਕੀ ਕਰੀਏ ਹੁਣ, ਜਗ੍ਹਾ ਤਾਂ ਥੋੜੀ ਸੀ ਤੇ ਆਹ ਵਿੱਚ ਉਂਗਲਾਂ ਦੇ ਵਿੱਚ ਮੈਨੂੰ ਕੱਟ ਜਿਹਾ ਦਿਖਿਆ, ਮੈਂ ਕਿਹਾ ਲਿਫਾਫਾ ਵਧੀਆ ਪਰੋਇਆ ਜਾਣਾ।
ਪਾਗਲਾ ਐਵੇਂ ਕਿਹੜੇ ਕਿਹੜੇ
ਸਮੋਸਾ ਰੋਟੀ ਖਾ ਲੈਣ ਦੇ। ਬਾਰਾਂ ਵਜੇ।
ਨਹੀਂ ਲੈ ਲਓ।
ਕੰਮ ਕੁਮ ਤੇ ਜਾਇਆ ਨਹੀਂ ਗਿਆ ਆਪਣੇ ਤੋਂ ਫੇਰ। ਮੈਂ ਚੱਲ ਗੱਡੀ ਤੇ ਧਵਾਈਏ। ਆਪਾਂ ਮਨਰੂਪ ਦੇ ਸਕੂਲ ਦੇ ਲਾਗੇ ਆ ਗਏ, ਨਾਲੇ ਗੱਡੀ ਧਵਾ ਲਾਂਗੇ ਤੇ ਨਾਲੇ ਉਹਨੂੰ ਲੈ ਜਾਂਗੇ। ਬਾਈ ਨੇ ਟਾਈਮ ਹੀ ਬੜਾ ਲਾਤਾ ਧੋਣ ਲੱਗਿਆ ਹੀ ਕਿਤੇ। ਕਦੋਂ ਦੇ ਆ ਕੇ ਖਲੋਤੇ ਇੱਥੇ। ਅਸੀਂ ਛੋਟੇ ਨੂੰ ਲੈਣਾ ਸੀ, ਘੱਟੋ ਘੱਟ ਇੱਕ ਡੇਢ ਵਜੇ ਦੇ ਆ ਕੇ ਖਲੋਤੇ ਆ ਆਪਾਂ ਇੱਥੇ। ਪੌਣੇ ਤਿੰਨ ਹੋ ਗਏ ਆ। ਤੇ ਹੋਣ ਲੱਗਾ ਜਾ ਕੇ ਗੱਡੀ ਨੂੰ। ਉਹ ਪਹਿਲਾਂ ਇੱਕ ਕਾਲੀ ਸਕਾਰਪੀਓ ਖਲੋਤੀ, ਉਹ ਮਚਕ ਮਚਕ ਐਂ ਜਿਵੇਂ ਸਲੋ ਮੋਸ਼ਨ 'ਚ ਕੰਮ ਕਰਨ ਦੇ ਹੁੰਦੇ। ਗੱਡੀਆਂ ਧੋਣ ਵਾਲੇ ਤੇ ਇੱਥੇ ਆਪਣੇ ਹੈਗੇ ਤੇ ਆ ਖਾਲਸਾ ਕਾਲਜ ਸਾਹਮਣੇ ਮਠਾਰੂ ਵਾਲੇ ਹੈਗੇ, ਉਹ ਤੇ ਕਿੰਨੇ ਮੇਰੇ ਹਿਸਾਬ ਨਾਲ ਪੰਜ ਮਿੰਟ ਵੀ ਨਹੀਂ ਲਾਉਂਦੇ ਗੱਡੀ ਧੋਣ ਲੱਗਿਆਂ। ਇੱਕ ਗੱਡੀ ਨੂੰ ਕਿੰਨੇ ਕਿੰਨੇ ਜਣੇ ਚੰਬੜ ਜਾਂਦੇ ਆ। ਰਾਣੀ ਸੁੰਦਰਾਂ ਦੀ ਜਦੋਂ ਨਹਾਈ ਧੋਈ ਹੋ ਜਾਂਦੀ ਉਦੋਂ ਤੇ ਬੜੀ ਫੱਬਦੀ ਆ ਇਹ। ਲਓ ਜੀ, ਭੋਲੂ ਆਪਣਾ ਇੱਥੇ ਹੀ ਆ ਗਿਆ। ਤੁਹਾਨੂੰ ਦੱਸਿਆ ਨਾਲੇ ਸਕੂਲ ਆ, ਭਾਜੀ ਲੈ ਆਏ ਭੱਜ ਕੇ ਜਾ ਕੇ। ਕਈ ਵਾਰੀ ਡਾਇਰੈਕਟ ਬੁਕਿੰਗ ਆ ਜਾਂਦੀਆਂ, ਕਈ ਵਾਰੀ ਆਉਂਦੀਆਂ ਨਹੀਂ ਆ। ਜਦੋਂ ਡਾਇਰੈਕਟ ਨਹੀਂ ਆਉਂਦੀਆਂ, ਜਿਹੜੀਆਂ ਲੋਕਲ ਹੁੰਦੀਆਂ ਵਾ ਊਬਰ ਆਬਰ ਦੀਆਂ, ਉਹ ਲਾਉਣ ਨੂੰ ਦਿਲ ਨਹੀਂ ਕਰਦਾ। ਇੱਕ ਤਾਂ ਬਿਲਕੁਲ ਹੀ ਲੋਕਲ ਹੁੰਦੀਆਂ, ਜਿਹੜੀਆਂ ਬਿਲਕੁਲ ਛੋਟੀਆਂ ਲੋਕਲ ਹੁੰਦੀਆਂ ਉਹ ਤਾਂ ਸਾਰੀਆਂ ਸੌ ਸੌ ਰੁਪਏ ਦੀਆਂ ਹੁੰਦੀਆਂ। ਤੇ ਐਡੀ ਦਸ ਬਾਰਾਂ ਲੱਖ ਦੀ ਗੱਡੀ ਲੈ ਕੇ ਤੇ ਸੌ ਰੁਪਏ ਦੀ ਰਾਈਡ ਲਾਉਂਦੇ ਆਪਾਂ ਵੈਸੇ ਚੰਗੇ ਨਹੀਂ ਲੱਗਦੇ। ਤੇ ਜਿਹੜੀਆਂ ਦੂਜੀਆਂ ਰਾਈਡਾਂ ਹੁੰਦੀਆਂ ਵਾ, ਇੰਟਰਸਿਟੀ ਪੈ ਜਾਂਦੀ ਹੈ ਕਈ ਵਾਰੀ ਹਨਾ, ਉਹ ਸਹੀ ਆ, ਜਾਂ ਚਾਰ ਪੰਜ ਸੌ ਰੁਪਏ ਦੀ ਵੀ ਕੋਈ ਪੈ ਜੇ ਉਹ ਬੈਸਟ ਆ। ਤੇ ਉਹ ਪੈਂਦੀਆਂ ਨਹੀਂ ਆ, ਮਤਲਬ ਕਿ ਉਹ ਬਹੁਤ ਘੱਟ ਪੈਂਦੀਆਂ ਵਾ। ਤੇ ਬਾਕੀ ਹੁਣ ਆਪਾਂ ਘਰੇ ਆ ਗਏ ਆ। ਇੱਕ ਮੈਂ ਥੋੜ੍ਹਾ ਜਿਹਾ, ਇੱਕ ਮੈਂ ਜ਼ਿਆਦਾ ਤੋਂ ਜ਼ਿਆਦਾ ਹੁਣ ਸਮਾਂ ਮੈਂ ਵਲੋਗਿੰਗ 'ਤੇ ਦੇਣ ਦਿਆਂ। ਵਲੋਗਿੰਗ ਕਰਨੀ ਹੁੰਦੀ ਆ, ਫਿਰ ਐਡੀਟਿੰਗ ਕਰਨੀ ਹੁੰਦੀ ਆ। ਤੁਹਾਨੂੰ ਪਤਾ ਸਾਰਿਆਂ ਨੂੰ ਕਿ ਐਡੀਟਿੰਗ ਕਰਨੀ ਬਹੁਤ ਔਖੀ ਆ। ਜਸਟ ਇੱਕ ਕੈਮਰਾ ਫੜ ਕੇ ਕੈਮਰੇ ਦੇ ਅੱਗੇ ਬੋਲਣਾ ਫਿਰ ਵੀ ਐਡੀਟਿੰਗ ਨਾਲੋਂ ਸੌਖਾ ਵਾ। ਐਡੀਟਿੰਗ 'ਤੇ ਘੱਟੋ ਘੱਟ ਦੋ ਘੰਟੇ ਤਾਂ ਲੱਗਦੇ ਲੱਗਦੇ ਆ। ਐਡੀਟਿੰਗ 'ਤੇ ਘੱਟੋ ਘੱਟ ਵਧੀਆ ਤੋਂ ਵਧੀਆ ਆਪਾਂ ਵਲੌਗ ਬਣਾਉਣਾ ਹੋਵੇ ਤੇ ਦੋ ਘੰਟੇ ਲੱਗ ਜਾਂਦੇ ਆ। ਚੰਗਾ ਵਲੌਗ ਬਣਾਉਣਾ ਹੋਵੇ ਤੇ ਦੋ ਘੰਟੇ ਮੰਨ ਕੇ ਚੱਲੋ ਦੋ ਘੰਟੇ ਲੱਗ ਜਾਂਦੇ ਆ। ਹਾਂਜੀ, ਚੱਲੇ ਜੇ ਟਿਊਸ਼ਨ ਤੇ?
ਮੈਂ ਪਾ ਕੇ ਚੱਲੀ ਜੈਕਟ।
ਹੈਂ, ਚੱਲੇ ਆ? ਲਓ ਜੀ, ਆਪਾਂ ਚਾਹ ਪੀ ਕੇ ਆ ਗਏ ਆ ਦੀਦੀ ਦੀ ਥੈਰੇਪੀ ਕਰਾਉਣ। ਤੇ ਥੈਰੇਪੀ ਕਰਾਉਂਦੇ ਕਰਾਉਂਦੇ ਪੈ ਗਈ ਆ ਰਾਤ। ਤੇ ਹੁਣ ਆਪਾਂ ਦੀਦੀ ਨੂੰ ਲਾਹ ਕੇ ਘਰੇ ਤੇ ਫਿਰ ਜਾਣਾ ਥੋੜਾ ਕੰਮ।
ਬਾਕੀ ਸਮਾਨ ਲੈ ਆਇਓ ਫਿਰ ਬਾਅਦ ਚ ਮੈਗੀ ਮੂਗੀ ਵੀ ਆਉਣੀ ਆ।
ਹਾਂ, ਤਲਵਾਰ।
ਹਿੰਮਤ ਤਲਵਾਰ ਕੀ ਲਾਏ ਬਾਬਾ?
ਪਰ ਆਪਣੇ ਹੱਥ ਉਂਗ- ਉਂਗਲਾਂ ਬਚਾਇਓ ਜੇ, ਇਹਨੇ ਹੁਣ ਲਾਹ ਲਾਹ ਸੁੱਟਣੇ ਜੇ।
ਤਲਵਾਰ।
ਕਦੀ ਭਾਰੀ ਭਾਰੀ, ਕਦੀ ਹਲਕੀ ਹਲਕੀ।
ਕੀ ਬਣਾਈ ਜਾਂਦੀਆਂ ਮੇਰੀਆਂ ਭੈਣਾਂ ਹੈਂ?
ਬੜੀ ਸੋਹਣੀ ਤਰੀਕਾ ਨਾਲ ਤੂੰ ਜਿੱਥੇ ਮਰਜ਼ੀ ਕੈਮਰਾ ਔਨ ਕਰਕੇ ਸਾਡੇ ਪਿੱਛੇ ਪਿੱਛੇ ਆ ਜਾਣਾ ਹੈ।
ਇਹ ਚੀਜ਼ ਬਣ ਰਹੀ ਹੈ, ਤੂੰ ਜਾਣਾ ਵਾ ਤੇ ਨਹੀਂ ਨਹੀਂ, ਇਹਨੂੰ ਖਵਾਉਣਾ ਹੀ ਨਹੀਂ, ਇਹਨੇ ਚੱਲ ਜਾਣਾ, ਇਹਨੇ ਹਫ਼ਤਾ ਤੱਕ ਵਾਪਸ ਨਹੀਂ ਆਉਣਾ।
ਇਹ ਸਰਪ੍ਰਾਈਜ਼ ਆ, ਖਾ ਕੇ ਦੱਸਿਓ ਕੀ ਬਣਦਾ।
ਇਹ ਨਹੀਂ ਖਾਣਾ ਪਿੱਛੋਂ।
ਛੇਤੀ ਜੇ ਤੇ ਖਵਾਓਗੇ, ਦੋ ਵੱਜ ਗਏ, ਦਸ ਵਜੇ ਪੂਰੇ ਨਿਕਲ ਜਾਣਾ ਮੈਂ।
ਭਾਈ ਸਾਹਿਬ, ਤੁਹਾਡੇ ਕਮੈਂਟ ਕਿਉਂ ਨਹੀਂ ਹੋ ਰਹੇ?
ਮੇਰੇ ਆਡੀਅੰਸ ਕਹਿੰਦੇ ਆ ਕਿ ਜਿਹੜੀ ਤੁਹਾਡੀ ਸਿਸਟਰ ਨੇ ਨੇ ਦੋਨੋਂ ਨੇ ਲਿਆ ਹੁੰਦਾ ਨਾ ਆ।
ਓ ਮਾਈ ਗੋਡ, ਅੱਠ ਵਿਊ ਤੋਂ ਸੱਤ ਵਿਊ ਹੋ ਗਏ।
ਸੱਤ ਸੱਤ ਥੋੜਾ।
ਲੱਗਣਾ।
ਹਾਂਜੀ, ਬਣ ਗਈ ਜੀ ਕਲਾਕੰਦ? ਨਹੀਂ ਬਣੀ? ਮੈਨੂੰ ਟੇਸਟ ਕਰਾ ਦਿਓ, ਫਿਰ ਮੈਂ ਜਾਵਾਂ। ਤੇ ਅੱਗੇ ਰੀਆਂ ਨਹੀਂ ਪਾਉਣੀਆਂ ਵਿੱਚ?
ਆਹ ਤੇਰੀ ਕਾਲਜ ਟੇਸਟ ਕਰਨ ਨੂੰ ਪਈ ਆ।
ਵੇਖ ਜਰਾ, ਖੀਰ ਜੀ ਲੱਗਣ ਡਈ ਏ।
ਜੋ ਵੀ ਲੱਗਦਾ ਵਾ।
ਪੂਰੀ ਬਣੀ ਗੱਲਬਾਤ। ਮੈਨੂੰ ਨਾ ਤੇ ਨਹੀਂ ਪਤਾ ਕੀ ਹੈਗਾ ਏ। ਇਹਨਾਂ ਦੇ ਹਿਸਾਬ ਨਾਲ ਚਲੋ ਇਹ ਕੁਲਗਾਂਦੀ ਹੋਊਗੀ, ਮਤਲਬ ਕਲਾਕੰਦ ਹੀ ਹੋਊਗੀ।
ਉਹ ਉੱਪਰੋਂ ਪਾ ਦਿੰਦੇ ਆ ਜਿਸ ਤਰ੍ਹਾਂ ਕੇਕ ਦੇ ਵਿੱਚ ਨਹੀਂ ਮਿਲ।
ਆਪਣੇ ਕਸਟਮਰ ਨੇ ਆਉਣਾ ਸੀ ਤੇ ਆਪਾਂ ਉਹਨਾਂ ਨੂੰ ਪਿਕ ਕਰਨ ਆਏ ਆ ਏਅਰਪੋਰਟ। ਆਪਣੇ ਕਸਟਮਰ ਆਏ ਸੀ ਤੇ ਉਹਨਾਂ ਨੂੰ ਆਪਾਂ ਕਰਨਾ ਸੀ ਡ੍ਰੌਪ, ਤੇ ਬਸ ਆਪਾਂ ਹੋਟਲ ਕਰਤਾ ਡ੍ਰੌਪ ਉਹਨਾਂ ਨੂੰ ਤੇ ਹੁਣ ਆਪਾਂ ਚੱਲੇ ਆ ਘਰੇ। ਤੇ ਬਾਕੀ ਤੁਹਾਨੂੰ ਮੈਂ ਮਿਲਦਾ ਸਵੇਰੇ ਨਵੇਂ ਵਲੌਗ ਦੇ ਵਿੱਚ। ਤੁਹਾਨੂੰ ਇਹ ਵਲੌਗ ਵਧੀਆ ਲੱਗਾ ਹੋਵੇ ਤੇ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਇੱਕ ਆਪਾਂ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ। ਖੁਸ਼ ਰਹੋ, ਆਬਾਦ ਰਹੋ।